ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਮਲੂਕਾ ਚੌਧਰੀ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਘਰ ਜਿਹੜਾ ਮਨੁੱਖ ਵੀ ਸ਼ਰਧਾ ਭਾਵਨਾ ਨਾਲ ਆਉਂਦਾ ਹੈ, ਉਹ ਝੋਲੀਆਂ ਭਰ ਕੇ ਜਾਂਦਾ ਹੈ। ਇਹੋ ਜਿਹੇ ਹੀ ਇੱਕ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਘਰ ਨਾਲ ਜੁੜੇ ਸ਼ਰਧਾਲੂ, ਜਿਸ ਤੇ ਸਿੱਖਾਂ ਦੇ ਦੂਜੇ ਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਕਿਰਪਾ ਦ੍ਰਿਸ਼ਟੀ ਹੋਈ, ਉਹ ਸੀ ਮਲੂਕਾ ਚੌਧਰੀ। ਮਲੂਕਾ ਚੌਧਰੀ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਸਮੇਂ ਖਡੂਰ ਸਾਹਿਬ ਪਿੰਡ ਦਾ ਚੌਧਰੀ ਸੀ। ਇਸ ਦੀ ਹਵੇਲੀ, ਜਿੱਥੇ ਗੁਰੂ ਜੀ ਸਿੱਖਾਂ ਦੀਆਂ ਕੁਸ਼ਤੀਆਂ ਕਰਵਾਇਆ ਕਰਦੇ ਸਨ, ਜਿੱਥੇ ਹੁਣ ਗੁਰਦੁਆਰਾ ਮੱਲ ਅਖਾੜਾ ਸਾਹਿਬ ਸੁਸ਼ੋਭਿਤ ਹੈ, ਉਸ ਦੇ ਪਾਸ ਹੀ ਸੀ। ਇਹ ਸ਼ਰਾਬ ਬਹੁਤ ਜ਼ਿਆਦਾ ਪੀਂਦਾ ਸੀ। ਜ਼ਿਆਦਾ ਸ਼ਰਾਬ ਪੀਣ ਦੇ ਕਾਰਨ ਹੀ ਇਸ ਨੂੰ ਮਿਰਗੀ ਪੈਣ ਦੀ ਭਿਆਨਕ ਬਿਮਾਰੀ ਸੀ, ਜੋ ਬਹੁਤ ਜ਼ਿਆਦਾ ਇਲਾਜ ਕਰਾਉਣ ਦੇ ਬਾਅਦ ਵੀ ਨਾ ਹਟੀ। ਜਦੋਂ ਹੋਰ ਕੋਈ ਰਸਤਾ ਨਜ਼ਰ ਨਾ ਆਇਆ ਤਾਂ ਇਸਨੇ ਗੁਰੂ ਜੀ ਪਾਸ ਆ ਕੇ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ ਕਿ ਹੇ ਸਤਿਗੁਰੂ, ਮੇਰੇ ਤੇ ਕਿਰਪਾ ਕਰੋ ਤਾਂ ਜੋ ਮੇਰੀ ਬਿਮਾਰੀ ਠੀਕ ਹੋ ਸਕੇ। ਆਪ ਤਪਾ ਜੀ ਪਰਮ ਕਿਰਪਾਲ, ਸਭ ਭਾਖੇ ਤੁਮ ਸੁਜਸ ਬਿਸਾਲ। ਰੋਗ ਅਧਿਕ ਮੇਰੇ ਤਨ ਮਾਹੀ, ਕਰੋ ਕਿਰਪਾ ਜਿਮ ਇਹ ਮਿਟ ਜਾਹੀ। ਇਸ ਦੀ ਸ਼ਰਧਾ ਦੇਖ ਕੇ ਤੇ ਬੇਨਤੀ ਸੁਣ ਕੇ ਸਤਿਗੁਰੂ ਜੀ ਨੇ ਕਿਹਾ, ਭਾਈ, ਜੇ ਖੋਟੀ ਸ਼ਰਾਬ ਪੀਣੀ ਛੱਡ ਦੇਵੇਂ ਤਾਂ ਤੇਰੀ ਮਿਰਗੀ ਦੀ ਬਿਮਾਰੀ ਹਟ ਜਾਏਗੀ। ਪਰ ਇਹ ਚੇਤੇ ਰੱਖੀਂ ਕਿ ਜੇ ਸਾਡਾ ਬਚਨ ਤੋੜ ਕੇ ਸ਼ਰਾਬ ਪੀਵੇਂਗਾ ਤਾਂ ਐਸੀ ਮਿਰਗੀ ਪਵੇਗੀ ਕਿ ਫਿਰ ਉੱਠ ਨਹੀਂ ਸਕੇਂਗਾ, ਤੂੰ ਮਰ ਸਕਦਾ ਹੈ। ਇਸਨੇ ਗੁਰੂ ਜੀ ਨਾਲ ਸ਼ਰਾਬ ਨਾ ਪੀਣ ਦਾ ਬਚਨ ਕੀਤਾ ਤੇ ਸ਼ਰਾਬ ਪੀਣੀ ਛੱਡ ਦਿੱਤੀ। ਇਸ ਤਰ੍ਹਾਂ 8 ਸਾਲ ਦਾ ਸਮਾਂ ਬਤੀਤ ਹੋ ਗਿਆ ਤੇ ਇਸ ਸਮੇਂ ਦੇ ਦੌਰਾਨ ਇਸ ਨੂੰ ਕਦੇ ਵੀ ਮਿਰਗੀ ਦੀ ਬਿਮਾਰੀ ਦਾ ਦੌਰਾ ਨਾ ਪਿਆ। ਇੱਕ ਦਿਨ ਸਾਉਣ ਦੀਆਂ ਘਟਾਂ ਚੜ੍ਹ ਕੇ ਆਈਆਂ, ਠੰਡੀ ਠੰਡੀ ਪੌਣ ਚੱਲੀ, ਨਿੱਕੀ ਨਿੱਕੀ ਬੂੰਦਾਬਾਂਦੀ ਸ਼ੁਰੂ ਹੋ ਗਈ। ਉਹ ਆਪਣੇ ਦੋਸਤਾਂ ਦੇ ਕਹਿਣ ਤੇ ਅਤੇ ਆਪਣੇ ਮਨ ਤੋਂ ਵੀ ਰਹਿ ਨਾ ਸਕਿਆ। ਇਸਨੇ ਸੋਚਿਆ ਕਿ ਹੁਣ ਤਾਂ ਬਿਮਾਰੀ ਹਟ ਗਈ ਹੈ, ਮੈਂ ਮੌਜ ਲੈ ਲਵਾਂ। ਗੁਰੂ ਜੀ ਨਾਲ ਕੀਤਾ ਵਚਨ ਵੀ ਭੁੱਲ ਗਿਆ। ਨੌਕਰ ਨੂੰ ਕਿਹਾ, ਲਿਆ ਓਏ ਸ਼ਰਾਬ। ਸ਼ਰਾਬ ਪੀ ਕੇ ਜਦੋਂ ਨਸ਼ੇ ਵਿੱਚ ਆ ਗਿਆ ਤਾਂ ਚੁਬਾਰੇ ਤੇ ਚੜ੍ਹ ਕੇ ਆਖਣ ਲੱਗਾ, ਗੁਰੂ ਜੀ, ਮੈਂ ਅੱਜ ਪੀਤੀ ਓ, ਇਸਨੇ ਅੱਜ ਮੇਰਾ ਕੁਝ ਵੀ ਨਹੀਂ ਵਿਗਾੜਿਆ, ਤੁਹਾਡਾ ਵਚਨ ਵੀ ਝੂਠਾ ਪੈ ਗਿਆ ਹੈ। ਉਸ ਵੇਲੇ ਸਤਿਗੁਰੂ ਜੀ ਇਸ ਦੀ ਹਵੇਲੀ ਦੇ ਨਾਲ ਹੀ ਮੱਲ ਅਖਾੜੇ ਵਿੱਚ ਆਏ ਹੋਏ ਸਨ। ਸਤਿਗੁਰਾਂ ਨੇ ਇਸ ਦੀ ਇਹ ਗੱਲ ਸੁਣ ਕੇ ਸਿੱਖਾਂ ਨੂੰ ਕਿਹਾ, ਮਿਰਗੀ ਵੀ ਹੁਕਮ ਦੀ ਬੱਧੀ ਹੋਈ ਸੀ, ਇਸਨੇ ਕੀਤਾ ਹੋਇਆ ਬਚਨ ਤੋੜ ਦਿੱਤਾ ਹੈ। ਹੁਕਮ ਦੀ ਬੱਧੀ ਮਿਰਗੀ ਹੁਣ ਆਪਣਾ ਕੰਮ ਕਰੇਗੀ। ਸਤਿਗੁਰਾਂ ਦੇ ਇਹ ਬਚਨ ਕਹਿਣ ਦੀ ਦੇਰ ਹੀ ਸੀ ਕਿ ਇਸ ਨੂੰ ਅਜਿਹੀ ਮਿਰਗੀ ਪਈ ਕਿ ਮਿਰਗੀ ਪੈਣ ਨਾਲ ਚੁਬਾਰੇ ਤੋਂ ਥੱਲੇ ਡਿੱਗ ਪਿਆ ਤੇ ਡਿੱਗਦਿਆਂ ਸਾਰ ਹੀ ਇਸ ਦੀ ਮੌਤ ਹੋ ਗਈ। ਇਹ ਹੈ ਗੁਰੂ ਦਾ ਬਚਨ ਮੰਨਣ ਤੇ ਨਾ ਮੰਨਣ ਦਾ ਫਲ। ਚੌਧਰੀ ਜਦੋਂ ਬਚਨ ਵਿੱਚ ਸੀ ਤਾਂ ਪੱਕੀ ਤੇ ਭਿਆਨਕ ਬਿਮਾਰੀ ਨੇੜੇ ਵੀ ਨਾ ਆਈ, ਪਰ ਜਦੋਂ ਬਚਨ ਤੋੜ ਦਿੱਤਾ ਤਾਂ ਉਸੇ ਵੇਲੇ ਮੌਤ ਦੇ ਮੂੰਹ ਵਿੱਚ ਜਾ ਡਿੱਗਾ। ਸੋ ਜੇ ਗੁਰੂ ਜੀ ਦਾ ਬਚਨ ਮੰਨ ਲਿਆ ਜਾਵੇ ਤਾਂ ਸੁੱਖ ਹੀ ਸੁੱਖ ਹਨ, ਜੇ ਨਾ ਮੰਨੀਏ ਤਾਂ ਕਸ਼ਟ ਆਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।